ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰਾਣੇ ਸਮਿਆਂ ਦੀ ਗੱਲ ਹੈ ਕਿ ਇੱਕ ਨਗਰ ਦੇ ਬਾਹਰ ਸੰਤ ਫਕੀਰ ਰਹਾ ਕਰਦੇ ਸਨ। ਕਹਿੰਦੇ ਨੇ ਉਹਨਾਂ ਦੇ ਕੋਲ ਸਵੇਰੇ ਤੇ ਸ਼ਾਮ ਨੂੰ ਸੰਗਤ ਆ ਕੇ ਕਥਾ ਸੁਣਿਆ ਕਰਦੀ ਸੀ। ਅੱਜ ਸੰਗਤ ਦੇ ਵਿੱਚੋਂ ਇੱਕ ਜਣੇ ਨੇ ਸੰਤ ਜੀ ਨੂੰ ਸਵਾਲ ਕਰਿਆ, ਸੰਤ ਜੀ, ਜ਼ਿੰਦਗੀ ਦੇ ਵਿੱਚ ਸੁੱਖ ਕਿਵੇਂ ਆਉਂਦੇ ਨੇ, ਉਸ ਬਾਰੇ ਤੁਸੀਂ ਸਾਨੂੰ ਦੱਸੋ। ਸੰਤ ਜੀ ਕਹਿਣ ਲੱਗੇ, ਮੈਂ ਮੰਗਤਿਆਂ ਨੂੰ ਵੀ ਬਾਦਸ਼ਾਹ ਬਣਦੇ ਹੋਏ ਦੇਖਿਆ ਹੈ, ਅਮੀਰਾਂ ਦੇ ਅਮੀਰ ਬਣਦੇ ਹੋਏ ਦੇਖਿਆ ਹੈ। ਐਵੇਂ ਦੇ ਅਮੀਰ ਨਹੀਂ ਜਿਹੜੇ ਇੱਕ ਜਹਾਨ ਦੇ ਹੋਣ, ਮੈਂ ਦੋਨੋਂ ਜਹਾਨਾਂ ਦੇ ਅਮੀਰ ਬਣਦੇ ਹੋਏ ਦੇਖਿਆ। ਮੈਂ ਉਹਨਾਂ ਦਾ ਲੋਕ ਤੇ ਪਰਲੋਕ ਦੋਵੇਂ ਸੁਖਾਲੇ ਹੁੰਦੇ ਦੇਖੇ ਨੇ। ਉਹਨਾਂ ਵਿੱਚੋਂ ਇੱਕ ਨੇ ਸਵਾਲ ਪੁੱਛਿਆ ਕਿ ਦੱਸੋ, ਬਾਦਸ਼ਾਹੀ ਫਿਰ ਕਿਵੇਂ ਹਾਸਲ ਕੀਤੀ ਜਾ ਸਕਦੀ ਹੈ? ਸੁੱਖ ਬਰਕਤ ਹਰ ਸਮੇਂ ਕਿਵੇਂ ਆਪਣੇ ਕੋਲ ਆ ਸਕਦੇ ਆ? ਉਹਨਾਂ ਕਿਹਾ, ਇਹਦੇ ਲਈ ਪੰਜ ਕੰਮ ਕਰਨੇ ਪੈਣਗੇ। ਸੰਤ ਫਕੀਰ ਜੀ ਨੇ ਇੱਕ ਮਨੁੱਖ ਵੱਲ ਇਸ਼ਾਰਾ ਕਰਕੇ ਕਿਹਾ ਕਿ ਤੁਹਾਡੇ ਵਿੱਚੋਂ ਇੱਕ ਮਨੁੱਖ ਬੈਠਾ ਹੈ ਜੋ ਪੰਜ ਕੰਮ ਉਹ ਕਰਦਾ ਹੈ, ਆਖਰੀ ਦਮ ਤੱਕ ਇਹ ਪੰਜ ਕੰਮ ਕਰਦਾ ਰਹੇਗਾ। ਤੁਸੀਂ ਉਹਦੇ ਤੋਂ ਪੁੱਛੋ। ਤੇ ਉਹਦੇ ਵੱਲ ਇਸ਼ਾਰਾ ਕੀਤਾ। ਉਹ ਮਨੁੱਖ ਕਹਿੰਦਾ, ਜੀ ਮੈਂ ਪੰਜ ਕੰਮ ਕੀਤੇ ਨੇ, ਭਿਖਾਰੀ ਤੋਂ ਬਾਦਸ਼ਾਹ ਬਣ ਗਿਆ। ਸੰਤ ਜੀ ਨੇ ਕਿਹਾ, ਫਿਰ ਤੁਸੀਂ ਇਹਨਾਂ ਨੂੰ ਵੀ ਦੱਸ ਦਵੋ ਕਿ ਤੁਸੀਂ ਕਿਵੇਂ ਸੁਖੀ ਹੋਏ, ਪੰਜ ਕੰਮ ਕਿਹੜੇ-ਕਿਹੜੇ ਨੇ ਜੋ ਆਪਾਂ ਨੂੰ ਹਰ ਰੋਜ਼ ਕਰਨੇ ਚਾਹੀਦੇ ਨੇ। ਪਰ ਉਸ ਤੋਂ ਪਹਿਲਾਂ ਸੰਗਤ ਜੀ, ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਵੀ ਇਹ ਪੰਜ ਕੰਮ ਜ਼ਰੂਰ ਕਰਿਆ ਕਰਿਓ। ਜੇਕਰ ਬਰਕਤ ਤੇ ਸੁਖੀ ਰਹਿਣਾ ਚਾਹੁੰਦੇ ਹੋ, ਇਹ ਪੰਜ ਕੰਮ ਜ਼ਰੂਰ ਕਰਿਆ ਕਰਿਓ ਜੀ। ਉਹ ਮਨੁੱਖ ਨੇ ਸਭ ਨੂੰ ਦੱਸਿਆ, ਸਭ ਤੋਂ ਪਹਿਲਾ ਕੰਮ ਕੀ ਅਸੀਂ ਕਿਹੜਾ ਕਰਦੇ ਹਾਂ? ਅਸੀਂ ਪੰਛੀਆਂ ਨੂੰ ਚੋਗਾ ਪਾਉਂਦੇ ਹਾਂ। ਜਿਸ ਘਰ ਦੇ ਵਿੱਚ ਪਰਿੰਦਿਆਂ ਨੂੰ ਦਾਣਾ ਚੋਗਾ ਮਿਲਦਾ ਹੈ, ਉਹ ਘਰ ਕਦੇ ਵੀ ਗਰੀਬ ਨਹੀਂ ਹੋ ਸਕਦਾ, ਉਹਦੇ ਕਦੇ ਵੀ ਰਿਜ਼ਕ ਦੀ ਕਮੀ ਨਹੀਂ ਆਉਂਦੀ। ਜੇਕਰ ਪੰਛੀ ਜਨੌਰ ਤੁਹਾਡੇ ਆਉਂਦੇ ਨੇ ਤੇ ਉਹਨਾਂ ਨੂੰ ਚੋਗਾ ਜ਼ਰੂਰ ਧਰਿਆ ਕਰੋ। ਜੇ ਭੁੱਖੇ ਨੇ ਤੇ ਚੋਗਾ ਪਾਓ, ਜੇ ਤਿਹਾਏ ਨੇ ਤੇ ਪਾਣੀ ਪਿਆਓ। ਜਿਹੜੇ ਮਨੁੱਖ ਦੂਸਰਿਆਂ ਦੀ ਮਦਦ ਕਰਦੇ ਨੇ, ਉਹਨਾਂ ਦੀ ਪਰਮਾ ਉਹਨਾਂ ਉੱਤੇ ਪਰਮਾਤਮਾ ਬਹੁਤ ਖੁਸ਼ ਹੁੰਦਾ ਹੈ, ਉਹਨਾਂ ਦੀ ਮਦਦ ਪਰਮਾਤਮਾ ਖੁਦ ਕਰਦੇ ਨੇ। ਜਿਹੜੇ ਲੋਕੀ ਪੰਛੀਆਂ ਨੂੰ ਪਿਆਰ ਕਰਦੇ ਨੇ, ਕੁਦਰਤ ਵੀ ਉਹਨਾਂ ਨੂੰ ਬੜਾ ਸਾਥ ਦਿੰਦੀ ਹੈ। ਪੰਛੀ ਦੀ ਅਰਦਾਸ ਪਰਮਾਤਮਾ ਵੀ ਸੁਣਦੇ ਨੇ। ਜੇਕਰ ਪਰਮਾਤਮਾ ਦਾ ਪਿਆਰ ਪਾਉਣਾ ਹੈ ਤਾਂ ਪੰਛੀਆਂ ਨੂੰ ਚੋਗਾ ਪਾਉਣਾ ਸ਼ੁਰੂ ਕਰ ਦੇਵੋ। ਪੰਛੀ ਵੀ ਉਸ ਦੀ ਅਰਦਾਸ ਪਰਮਾਤਮਾ ਅੱਗੇ ਕਰਦੇ ਨੇ ਕਿ ਇਸ ਘਰ ਨੇ ਹਮੇਸ਼ਾ ਸਾਡਾ ਘਰ, ਸਾਡਾ ਖਿਆਲ ਰੱਖਿਆ ਹੈ, ਸਾਡਾ ਢਿੱਡ ਭਰਿਆ ਹੈ, ਇਹਨਾਂ ਦੀਆਂ ਹਮੇਸ਼ਾ ਝੋਲੀਆਂ ਭਰ ਦੇਵੋ। ਇਸ ਤਰ੍ਹਾਂ ਫਿਰ ਪਰਮਾਤਮਾ ਸਾਡੇ ਬਰਕਤ ਦੇ ਸਾਰੇ ਦਰਵਾਜ਼ੇ ਖੋਲ੍ਹ ਦਿੰਦੇ ਨੇ। ਕਹਿੰਦੇ ਨੇ ਕਿ ਇੱਕ ਨਗਰ ਸੀ, ਉਸ ਨਗਰ ਦੇ ਵਿੱਚ ਬੜਾ ਸ਼ਾਹੂਕਾਰ ਰਿਹਾ ਕਰਦਾ ਸੀ। ਉਹਦੇ ਕੋਲ ਬੜੀ ਜ਼ਿਆਦਾ ਧਨ ਸੰਪਤੀ ਸੀ, ਪਰ ਉਸਦੇ ਔਲਾਦ ਨਹੀਂ ਸੀ। ਉਹਦੀ ਜਿਹੜੀ ਹਵੇਲੀ ਸੀ, ਉਹ ਨਗਰ ਤੋਂ ਬਾਹਰ ਸੀ। ਜਿੱਡੀ ਉਹਦੀ ਹਵੇਲੀ ਸੀ, ਹੋਰ ਕਿਸੇ ਦੀ ਵੀ ਹਵੇਲੀ ਓਡੀ ਨਹੀਂ ਸੀ। ਉਸਦੇ ਘਰ ਤੋਂ ਥੋੜ੍ਹੀ ਹੀ ਦੂਰ ਇੱਕ ਦਰੱਖਤ ਸੀ। ਉਸ ਦਰੱਖਤ ਦੇ ਉੱਤੇ ਚਿੜਾ ਤੇ ਚਿੜੀ ਰਹਿੰਦੇ ਸਨ। ਰੋਜ਼ ਉੱਡਦੇ ਤੇ ਉਸ ਹਵੇਲੀ 'ਤੇ ਜਾ ਬਹਿੰਦੇ। ਆਪਣੇ ਮਨ ਵਿੱਚ ਸੋਚਦੇ ਕਿ ਕੁਛ ਨਾ ਕੁਛ ਸਾਨੂੰ ਇੱਥੋਂ ਵੀ ਖਾਣ ਨੂੰ ਮਿਲ ਜਾਂਦਾ, ਪਰ ਉਸ ਹਵੇਲੀ 'ਤੇ ਉਹਨਾਂ ਨੂੰ ਕੁਛ ਵੀ ਖਾਣ ਨੂੰ ਨਾ ਮਿਲਦਾ। ਫਿਰ ਉੱਥੋਂ ਉੱਡ ਜਾਂਦੇ ਤੇ ਆਪਣੇ ਲਈ ਚੋਗਾ ਲੈ ਕੇ ਆਉਂਦੇ, ਆਪਣਾ ਢਿੱਡ ਭਰਦੇ ਤੇ ਆਪਣੇ ਬੱਚਿਆਂ ਦਾ ਭਰਦੇ। ਇੱਕ ਦਿਨ ਦੀ ਗੱਲ ਹੈ ਕਿ ਚਿੜਾ ਤੇ ਚਿੜੀ ਉਹਨਾਂ ਦੇ ਬਨੇਰੇ 'ਤੇ ਬੈਠੇ ਬਨੇਰੇ 'ਤੇ ਬੈਠੇ ਤੇ ਸੇਠ ਤੇ ਸੇਠਾਣੀ ਗੱਲਾਂ ਕਰ ਰਹੇ ਸਨ। ਸੇਠਾਣੀ ਨੇ ਸੇਠ ਨੂੰ ਕਿਹਾ ਕਿ ਆਪਣੇ ਤਾਂ ਕੋਈ ਔਲਾਦ ਹੀ ਨਹੀਂ, ਇੰਨਾ ਪਰਮਾਤਮਾ ਨੇ ਧਨ ਜਾਇਦਾਦ ਦਿੱਤੀ ਹੈ, ਆਪਾਂ ਜਦੋਂ ਚਲੇ ਗਏ ਤੇ ਇੰਨੀ ਜਾਇਦਾਦ ਦਾ ਮਾਲਿਕ ਕੌਣ ਬਣੇਗਾ? ਸੇਠ ਨੇ ਕਿਹਾ, ਜਿੰਨਾ ਚਿਰ ਹੈ ਓਨਾ ਚਿਰ ਆਨੰਦ ਮਾਣ, ਜਦੋਂ ਚਲੇ ਗਏ ਫੇਰ ਦੀ ਫੇਰ ਦੇਖੀ ਜਾਵੇਗੀ। ਜੇਕਰ ਪਰਮਾਤਮਾ ਨੇ ਔਲਾਦ ਦੀ ਆਪਾਂ ਨੂੰ ਬਖਸ਼ਿਸ਼ ਨਹੀਂ ਕੀਤੀ, ਫਿਰ ਆਪਾਂ ਹੁਣ ਕੀ ਕਰ ਸਕਦੇ ਹਾਂ? ਇਹ ਗੱਲ ਜਦੋਂ ਚਿੜੀ ਨੇ ਸੁਣੀ ਤਾਂ ਉਹ ਬੜੀ ਹੀ ਦੁਖੀ ਹੋਈ। ਚਿੜੀ ਨੂੰ ਬੈਠਿਆਂ ਦੇਖ ਸੇਠਾਣੀ ਨੇ ਇੱਕ ਬੁਰਕੀ ਚਿੜੀ ਬੰਨੀ ਸਿੱਟ ਦਿੱਤੀ ਤੇ ਚਿੜੀ ਉਹ ਬੁਰਕੀ ਖਾ ਲੈਂਦੀ ਹੈ। ਸੇਠਾਣੀ ਨੇ ਇੱਕ ਬੁਰਕੀ ਹੋਰ ਸਿੱਟ ਦਿੱਤੀ ਤੇ ਸੇਠਾਣੀ ਆਪਣੀ ਗੱਲਬਾਤ ਉਸ ਚਿੜੀ ਨਾਲ ਕਰਨੀ ਸ਼ੁਰੂ ਕਰ ਦਿੰਦੀ ਹੈ। ਉਹਨਾਂ ਦੇ ਦਰਵਾਜ਼ੇ 'ਤੇ ਰੋਜ਼ ਆ ਕੇ ਬੈਠ ਜਾਂਦੀ ਹੈ ਤੇ ਸੇਠਾਣੀ ਉਹਨੂੰ ਹਰ ਰੋਜ਼ ਕੁਛ ਨਾ ਕੁਛ ਦਾਣਾ ਚੋਗਾ ਪਾ ਦਿੰਦੀ ਹੈ। ਸੇਠ ਆਪਣੇ ਘਰੋਂ ਇੱਕ ਵੀ ਦਾਣਾ ਨਹੀਂ ਸੀ ਪਾਉਂਦਾ। ਹੁਣ ਸੇਠਾਣੀ ਨੇ ਚਿੜੀ ਨਾਲ ਗੱਲਾਂ ਕਰਨੀਆਂ ਤੇ ਨਾਲੇ ਨਾਲ ਦਾਣੇ ਪਾਉਣੇ। ਚਿੜੀ ਦਾ ਮਨਾ ਹੀ ਮਨ ਦੁਖੀ ਹੋਇਆ, ਇਹ ਗੱਲ ਸੋਚੀ ਵੀ ਪਰਮਾਤਮਾ ਹਰ ਕਿਸੇ ਦੀ ਅਰਦਾਸ ਸੁਣਦਾ ਹੈ ਤੇ ਮੈਂ ਵੀ ਇਹਨਾਂ ਦੀ ਅਰਦਾਸ ਕਰੂੰਗੀ।
ਚਿੜੀ ਨੇ ਚਿੜੇ ਨੂੰ ਕਿਹਾ, ਤੂੰ ਬੱਚੇ ਸੰਭਾਲੀਂ, ਮੈਂ ਛੇਤੀ ਆ ਜਾਵਾਂਗੀ। ਚਿੜੇ ਨੇ ਕਿਹਾ, ਠੀਕ ਹੈ। ਚਿੜੀ ਉੱਡਦੀ ਉੱਡਦੀ ਉਸ ਦਾ ਉਸ ਥਾਂ 'ਤੇ ਪਹੁੰਚਦੀ ਹੈ ਜਿੱਥੇ ਸੰਤ ਫਕੀਰ ਰਹਾ ਕਰਦੇ ਸੀ। ਚਿੜੀ ਨੇ ਸੰਤ ਫਕੀਰ ਦੇ ਕੋਲ ਗਈ। ਸੰਤ ਫਕੀਰ ਨੇ ਕਿਹਾ, ਤੂੰ ਇੰਨੀ ਦੂਰ ਕਾਹਤੋਂ ਆਈ ਹੈ? ਉੱਥੇ ਹੀ ਅਰਦਾਸ ਕਰ ਲੈਂਦੀ, ਤੇਰੀ ਅਰਦਾਸ ਉੱਥੇ ਹੀ ਪੂਰੀ ਹੋ ਜਾਣੀ ਸੀ। ਕਹਿੰਦੀ, ਨਹੀਂ ਸੰਤ ਜੀ, ਮੈਂ ਤਾਂ ਆਈ ਹਾਂ, ਇੱਕ ਨਗਰ ਦੇ ਵਿੱਚ ਸੇਠ ਆ, ਉਹਨਾਂ ਦੇ ਔਲਾਦ ਨਹੀਂ, ਤੁਸੀਂ ਉਹਨਾਂ ਨੂੰ ਔਲਾਦ ਬਖਸ਼ੋ। ਸੰਤ ਫਕੀਰ ਜੀ ਕਹਿਣ ਲੱਗੇ, ਉਹਨਾਂ ਦੇ ਤਾਂ ਸੱਤ ਜਨਮਾਂ ਔਲਾਦ ਨਹੀਂ ਹੋਣੀ। ਉਹਨੇ ਕਿਹਾ, ਮੈਂ ਨਹੀਂ ਜਾਣਦੀ, ਉਹਨਾਂ ਦੇ ਘਰ ਦਾ ਅੰਨ ਖਾਂਦੀ ਹਾਂ, ਮੈਨੂੰ ਚੋਗਾ ਪਾਉਂਦੇ ਨੇ, ਜਿਹੜਾ ਉਹਨਾਂ ਚੋਗਾ ਪਾਉਣ ਦਾ ਪੁੰਨ ਹੈ ਉਸ ਦੇ ਹਿਸਾਬ ਨਾਲ ਤੁਸੀਂ ਉਹਨਾਂ ਨੂੰ ਔਲਾਦ ਬਖਸ਼ ਦੇਵੋ। ਸੰਤ ਫਕੀਰ ਜੀ ਕਹਿਣ ਲੱਗੇ, ਠੀਕ ਹੈ, ਪਰ ਉਹਨਾਂ ਨੂੰ ਕਹੀਂ ਦਾਨ ਪੁੰਨ ਕਰਦੇ ਰਹਿਣ। ਸੰਤ ਫਕੀਰ ਜੀ ਕਹਿਣ ਲੱਗੇ, ਉਹਨਾਂ ਦੇ ਘਰ ਜੋ ਵੀ ਔਲਾਦ ਹੋਵੇਗੀ ਅਲਪ ਆਯੂ ਦੀ ਹੋਵੇਗੀ। ਚਿੜੀ ਉੱਡ ਚਲੀ ਗਈ। ਉਹਨਾਂ ਦੇ ਘਰ ਪੁੱਤਰ ਨੇ ਜਨਮ ਲਿਆ, ਪਰ ਸੇਠ ਸੇਠਾਣੀ ਨੇ ਪਰਮਾਤਮਾ ਦੇ ਸ਼ੁਕਰਾਨਾ ਕਰਨ ਦੇ ਬਜਾਏ ਜੋ ਵੀ ਉਹਨਾਂ ਦੇ ਘਰ ਦਰਵਾਜ਼ੇ 'ਤੇ ਆਉਂਦਾ ਉਹਨਾਂ ਨੂੰ ਖਾਲੀ ਮੋੜ ਦਿਆ ਕਰਦੇ। ਚਿੜੀ ਬੜੀ ਪਰੇਸ਼ਾਨ ਹੋਣ ਲੱਗੀ, ਕਹਿੰਦੀ, ਪੁੱਤਰ ਤਾਂ ਪੰਜ ਸਾਲਾਂ ਦੇ ਹੋਣ ਵਾਲੇ ਨੇ, ਇਹ ਤਾਂ ਸੰਤ ਮਹਾਰਾਜ ਜੀ ਨੇ ਕਿਹਾ ਸੀ ਵੀ ਦਾਨ ਪੁੰਨ ਕਰਦੇ ਰਹਿਣ, ਨਹੀਂ ਤਾਂ ਪੁੱਤਰ ਛੋਟੀ ਉਮਰ ਵਿੱਚ ਹੀ ਪੂਰੇ ਹੋ ਜਾਣਗੇ। ਚਿੜੀ ਉੱਡਦੀ ਉੱਡਦੀ ਫੇਰ ਉਸ ਸੰਤ ਫਕੀਰ ਕੋਲ ਜਾਂਦੀ ਹੈ, ਕਹਿੰਦੀ ਹੈ, ਸੰਤ ਫਕੀਰ ਜੀ, ਉਹਨਾਂ ਨੂੰ ਮੇਰੀ ਭਾਸ਼ਾ ਤੇ ਸਮਝ ਨਹੀਂ ਆਉਂਦੀ, ਤੁਸੀਂ ਜਾਓ, ਤੁਸੀਂ ਜਾ ਕੇ ਉਹਨਾਂ ਨੂੰ ਦਾਨ ਪੁੰਨ ਦਾ ਕਹੋ, ਉਹਨਾਂ ਦੀ ਪੁੱਤਰ ਦੀ ਤਾਂ ਆਯੂ ਅਲਪ ਆਯੂ ਦਾ ਤੁਸੀਂ ਵਰਦਾਨ ਦਿੱਤਾ ਸੀ, ਉਹਨਾਂ ਦੀ ਉਮਰ ਤਾਂ ਬੱਚੇ ਦੀ ਪੂਰੀ ਹੋਣ ਵਾਲੀ ਹੈ। ਸੰਤ ਫਕੀਰ ਜੀ ਕਹਿੰਦੇ, ਠੀਕ ਹੈ, ਮੈਂ ਜਾਂਦਾ ਹਾਂ। ਸੰਤ ਫਕੀਰ ਜੀ ਆਉਂਦੇ ਨੇ, ਦਰਵਾਜ਼ਾ ਖੜਕਾਉਂਦੇ ਨੇ, ਅੰਦਰੋਂ ਆਵਾਜ਼ ਆਉਂਦੀ ਹੈ, ਅਗਲੇ ਘਰ ਚਲੇ ਜਾਓ। ਸੰਤ ਫਕੀਰ ਜੀ ਕਹਿੰਦੇ, ਅਸੀਂ ਤਾਂ ਚਲੇ ਜਾਵਾਂਗੇ, ਨਾਲ ਨਾਲ ਸਭ ਕੁਛ ਸਾਡੇ ਚਲਿਆ ਜਾਵੇਗਾ। ਫਿਰ ਉੱਠਦੀ ਹੈ ਅਤੇ ਦਰਵਾਜ਼ਾ ਖੋਲ੍ਹ ਦਿੰਦੀ ਹੈ, ਸੰਤ ਫਕੀਰ ਨੂੰ ਭੋਜਨ ਛਕਾਉਂਦੀ ਹੈ, ਸੇਵਾ ਕਰਦੀ ਹੈ। ਸੰਤ ਫਕੀਰ ਨੂੰ ਆਪਣੀ ਹੱਡ ਬੀਤੀ ਵੀ ਦੱਸਦੀ ਹੈ, ਮੇਰੇ ਤਾਂ ਬਹੁਤ ਸਮੇਂ ਬਾਅਦ ਇਹ ਔਲਾਦ ਪਰਮਾਤਮਾ ਨੇ ਬਖਸ਼ੀ ਹੈ। ਸੰਤ ਫਕੀਰ ਜੀ ਕਹਿੰਦੇ, ਇਹ ਤੇਰੇ ਕਰਮਾਂ ਕਰਕੇ ਔਲਾਦ ਤੈਨੂੰ ਨਹੀਂ ਬਖਸ਼ੀ ਪਰਮਾਤਮਾ ਨੇ, ਇਹ ਤੇ ਤੇਰਾ ਚਿੜੀ ਦਾ ਤੂੰ ਧੰਨਵਾਦ ਕਰ ਜਿਸ ਨੂੰ ਤੂੰ ਚੋਗਾ ਪਾਉਂਦੀ ਹੁੰਦੀ ਸੀ, ਉਸ ਦੀ ਫਰਿਆਦ ਕਰਕੇ ਤੇਰੇ ਘਰ ਪੁੱਤਰ ਨੇ ਜਨਮ ਲਿਆ ਹੈ, ਪਰ ਇਸ ਦੀ ਆਯੂ ਅਲਪ ਹੈ, ਜੇਕਰ ਤੂੰ ਦਾਨ ਪੁੰਨ ਨਹੀਂ ਕਰੇਂਗੀ ਤਾਂ।
ਇਹ ਛੋਟੀ ਉਮਰੇ ਹੀ ਪੂਰਾ ਹੋ ਜਾਊਗਾ। ਫਿਰ ਉਹ ਗੱਲ ਸੁਣ ਕੇ ਬੜੀ ਹੈਰਾਨ ਹੋ ਜਾਂਦੀ ਹੈ, ਪਰੇਸ਼ਾਨ ਹੋ ਜਾਂਦੀ ਹੈ। ਉਹ ਕਹਿੰਦੀ, ਇੱਕ ਚਿੜੀ ਨੂੰ ਦਾਣਾ ਪਾਉਣ ਦਾ, ਚੋਗਾ ਪਾਉਣ ਦਾ ਇੰਨਾ ਫਲ ਹੈ, ਜੇਕਰ ਹਰ ਰਾਹੀ ਨੂੰ, ਹਰ ਜਾਨਵਰ ਨੂੰ ਦਾਣਾ ਪਾਵਾਂਗੇ, ਪਾਣੀ ਪਿਆਵਾਂਗੇ ਤਾਂ ਕਿਤਨਾ ਕੁ ਫਲ ਹੋਵੇਗਾ। ਫਿਰ ਉਸ ਤੋਂ ਬਾਅਦ ਉਹ ਹਰ ਜਾਨਵਰ ਨੂੰ ਦਾਣਾ ਅਤੇ ਚੋਗਾ ਪਾਉਣਾ ਸ਼ੁਰੂ ਕਰ ਦਿੰਦੀ ਹੈ। ਜੋ ਵੀ ਰਾਹੀ ਹੁੰਦਾ ਹੈ, ਉਹਨਾਂ ਨੂੰ ਖਾਣਾ ਖਵਾਉਣਾ ਸ਼ੁਰੂ ਕਰ ਦਿੰਦੀ ਹੈ। ਇਹ ਸਭ ਦੇਖ ਕੇ ਉਹਨਾਂ ਦੇ ਘਰ ਦੇ ਵਿੱਚ ਪਰਮਾਤਮਾ ਦੀ ਹੋਰ ਬਰਕਤ ਹੋ ਜਾਂਦੀ ਹੈ, ਹੋਰ ਧਨ ਦੌਲਤ ਰਿਜ਼ਕ ਆ ਜਾਂਦਾ ਹੈ। ਜਦੋਂ ਇਹ ਗੱਲ ਕਹੀ ਤੇ ਸਾਰੇ ਇਹ ਕਹਿਣ ਲੱਗੇ ਕਿ ਇੰਨਾ ਵੱਡਾ ਪੁੰਨ, ਇਹ ਤਾਂ ਪਹਿਲਾ ਕੰਮ ਅਸੀਂ ਜ਼ਰੂਰ ਕਰਾਂਗੇ। ਸਾਰੇ ਜਾਣੇ ਕਹਿਣ ਲੱਗੇ, ਹੁਣ ਦੂਜਾ ਕੰਮ ਦੱਸੋ। ਕਹਿੰਦੇ, ਦੂਜਾ ਕੰਮ ਉਹ ਹੈ ਜੋ ਸਵੇਰੇ ਉੱਠ ਕੇ ਪਰਮਾਤਮਾ ਨੂੰ ਯਾਦ ਕਰਦਾ ਹੈ, ਪਰਮਾਤਮਾ ਉਸ ਦੇ ਘਰ ਤਿੰਨ ਜਣਿਆਂ ਨੂੰ ਭੇਜ ਦਿੰਦਾ ਹੈ। ਪਹਿਲਾਂ ਤਾਂ ਸਾਰਾ ਦਿਨ ਉਸਦੀ ਇੱਜ਼ਤ ਵਧਾਉਂਦੇ ਨੇ, ਦੂਜਾ ਉਹਦੇ ਘਰ ਰਿਜ਼ਕ ਦੇ ਵਿੱਚ ਵਾਧਾ ਕਰਦੇ ਨੇ, ਉਸ ਨੂੰ ਮੁਸ਼ਕਲਾਂ ਦੇ ਵਿੱਚ ਆਉਣ ਹੀ ਨਹੀਂ ਦਿੰਦੇ, ਉਹਦੇ ਘਰ ਮੁਸ਼ਕਲ ਆਉਣ ਹੀ ਨਹੀਂ ਦਿੰਦੇ। ਜਿਹੜੇ ਸਵੇਰੇ ਉੱਠ ਕੇ।